ਬੂਟੇ ਦੇ ਉੱਪਰ ਨਾ ਡੋਰ ਫਸੀ ਵੀ ਆ।
ਇਹ ਉੱਲੂ ਫਸਿਆ।
ਡੋਰ ਦੇ ਵਿੱਚ ਇੱਕ ਤਾਂ ਉੱਲੂ
ਇਹ ਕਾਂ।
ਇੱਕ ਕਾਂ ਫਸਿਆ ਹੋਇਆ ਵਿਚਾਰੇ ਦਾ ਖੰਭ ਫਸੇ ਵੇ ਲਮਕਦੇ ਆ। ਮੈਂ ਕਿਹਾ ਉੱਪਰ ਨੂੰ ਕੋਈ ਡੋਰ ਸੁੱਟ ਕੇ ਨਾ, ਦੂਈ ਵੱਢ ਕੇ ਡਲੇ ਕੇ ਨਾ ਬੰਨ ਕੇ ਨਾ ਡੋਰ ਉੱਪਰ ਨੂੰ ਮਾਰਨਾ।
ਇੱਕ ਕੰਮ ਹੋ ਸਕਦਾ ਹੁਣ।
ਹਾਂਜੀ।
ਕੋਈ ਲੰਬਾ ਧਾਗਾ ਲੱਭੇ ਨਾ, ਉੱਪਰ ਸੱਟ ਕੇ ਉਹ ਦੂਜੀ ਡੋਰ ਤੋੜਨੀ ਵਿੱਚ।
ਡਲਾ ਬੰਨ ਕੇ ਨਾ ਉਹਨੂੰ।
ਹਾਂ।
ਇੰਨਾ ਉੱਚਾ ਡਲਾ ਚਲੇ ਜੂਗਾ ਜੀ?
ਚੱਲ ਜੂਗਾ, ਪਰ ਕਾਂ ਨੂੰ ਵੀ ਨਾ ਵੱਜਣਾ ਵੀ ਧਿਆਨ ਰੱਖਣਾ ਪੈਣਾ।
ਡੋਰ ਇਹ ਡੋਰ ਬੰਨ ਕੇ।
ਖੜ ਜੀ ਇੱਕ ਮਿੰਟ।
ਆ ਜਾਓ।
ਚੱਲ ਵੀ ਪੈ ਪੈਰਾਂ 'ਚ ਪਾ ਉਹਦੇ ਯਾਰ ਇੱਥੇ।
ਘੁਮਾ ਕੇ ਬਲ ਪਾ ਉਹਦੇ ਤੇ ਪੈਂਦਾ।
ਹੁਣ ਤਾਂ ਸਿਰੇ ਹੀ ਪਾਉਣੀ, ਹੁਣ ਸਾਲਾ ਗਿੱਚੀ 'ਚ ਫੜ ਕੇ ਕੱਢ ਲਾ ਉਹ।
ਉਹ ਸਿਰੇ ਪਹੁੰਚਿਆ ਵਾ ਹੁਣ, ਐਨ ਕੋਲ ਪਹੁੰਚਿਆ ਵਾ।
ਹੁਣ ਤਾਂ ਹੁਣ ਤਾਂ ਗਿੱਚੀ ਤੇ ਫੜ ਕੇ ਕੱਢ ਲੈ, ਚਾਹੇ ਕੱਟ ਦੇ ਉੱਪਰ ਤੇ। ਪੈ ਗਿਆ, ਪੈ ਗਿਆ, ਹੁਣ ਫਸ ਗਿਆ।
ਬਸ।
ਪਾਲਾ ਬਲ, ਪਾਲਾ ਬਲ, ਪਾਲਾ।
ਪਾਲਾ, ਜਿੰਨੇ ਪਲ ਪਾਉਂਗਾ ਫਾਇਦਾ।
ਪਾ ਨਾਗ ਬਣ ਨੂੰ ਪਾਉਣਾ ਆਉਂਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਇਹਦੇ ਹੱਥ 'ਚ ਆ ਗਿਆ। ਦੇਖੀ ਮਾਰੇ ਨਾ ਦਈ। ਕਿੱਧਰ ਗਿਆ?
ਉਹ ਆ ਗਿਆ, ਇੱਧਰ ਆ ਗਿਆ।
ਤੇਰੇ ਸਿਰ ਪਰ ਆ ਗਿਆ ਨਾ।
ਪੈਰ ਰੱਖ ਦੇ ਉੱਪਰ ਚੜ ਹੋ। ਹੁਣ ਦੂਏ ਪਾਸੇ।
ਕੋਂ ਵੀ ਉੱਡ ਕੇ ਨਿਕਲ ਜਾਂਦਾ ਨਾ ਵਿੱਚੋਂ। ਹੁਣ ਉਹਦੇ ਨਾਲ ਫਿਰ ਲੱਗ ਗਿਆ ਜੰਮੀ ਬੂਟੇ ਦੇ ਨਾਲ, ਉੱਥੇ ਢਾਗੀ ਵੀ ਨਹੀਂ ਪੈਣੀ।
ਇੰਨੀ ਉੱਚੀ ਰੱਖ ਕੇ ਨਹੀਂ ਰੱਖ ਨਹੀਂ ਹੁੰਦੀ ਇੰਨੀ ਉੱਪਰ ਤਾਂ ਫੜ ਗਿਆ। ਉੱਪਰ ਉੱਪਰ।
ਪਾਲਾ ਬਲ ਖਾਸੇ ਪਾਲਾ, ਉਹ ਨਿਕਲ ਗਿਆ ਫਿਰ।
ਉਹ ਆਇਆ ਯਾਰ ਬਾਈ, ਬੇਨਤੀ ਆ।
ਨਹੀਂ ਜਾਣਾ ਵੀ ਨਹੀਂ ਫਿਰ।
ਦੇਗ ਬਣਾ ਕੇ।
ਉਧਰ ਦਿਖਾ, ਉਧਰ ਦਿਖਾ ਵੀਰੇ।
ਆ ਉੱਪਰ ਆ।
ਅਰੇ ਤੜਫਣਾ ਤੜਫਣਾ ਗੇਰ।
ਤੜਪਣਾ ਨਹੀਂ ਹੈ। ਇੱਕ ਵਾਰ ਜਦ ਤੇਰੇ ਕੋਲ
ਉਹਨੂੰ ਵੀ ਬਚਾਓ ਜਿਹੜਾ ਉੱਪਰ ਬੰਦਾ।
ਬਸ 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 ਬਸ, ਹਾਂ।
ਉਹਨੇ ਤਾਂ ਛੱਡਤੀ, ਉਹਨੇ ਦਰਖਤ ਫੜਿਆ ਵਾ ਯਾਰ।
ਲੈ ਬਈ ਚੱਕ ਲੈ ਵੀ, ਇੱਕ ਦਾ ਤੇ ਜ਼ਿੰਦਗੀ ਬਚ ਗਈ ਜੀ, ਇੱਕ ਕੇਸ ਨਿਕਲ ਗਿਆ। ਉਹਨੇ ਦੇ ਪੰਖ ਵਿਚਾਰੇ ਦੇ ਬਹੁਤ ਤਰੀਕੇ ਨਾਲ ਜ਼ਖਮੀ ਹੋਏ ਪਏ ਨੇ।
ਦੇ ਪੈਰਾਂ ਨੂੰ ਆਉਣ ਦੇ।
ਕੋਈ ਗੱਲ ਨਹੀਂ।
ਇਹ ਦੇਖੋ ਜੀ, ਇੱਧਰ ਪਾਸੋਂ ਨਾ, ਇਹ ਪਾਸੇ ਇਹ ਪੰਖ ਵਿਚਾਰੇ ਦਾ ਕਿਆ ਹੋ ਗਿਆ।
ਹੈਲੋ ਹੋ ਗਏ ਨਾ।
ਹੂੰ।
ਡੋਰ ਦੇ ਕਿਵੇਂ ਚਮਕਦੀ।
ਚੈਨਾ ਹੀ ਹੈ ਜੀ।
ਤਾਂ ਹੀ ਕਹਿੰਦਾ ਤੂੰ ਪਾਸੇ
ਤੂੰ ਪਾਸੇ ਹਟ, ਪੌੜੀ ਫੜਦੇ ਆ।
ਕੱਢ ਦੇ ਇਹਨੂੰ, ਕੱਢ ਦੇ।
ਜ਼ਖਮੀ ਹੋ ਗਿਆ ਤੇ ਪ- ਖੰਭ ਤੇ ਜੜ ਤੋਂ ਹਿੱਲ ਗਈ।
ਉਹਨੇ ਖੋਲ ਦੇਣਾ ਪੁੱਤ, ਪੁੱਤ ਤੈਨੂੰ ਖੋਲਣ ਵਾਸਤੇ ਆਏ ਹਾਂ ਅਸੀਂ, ਚਿੰਤਾ ਨਾ ਕਰ।
ਮੈਨੂੰ ਪੈੜ ਜਾ।
ਦੇਖ ਕਿੰਨੇ ਤਰੀਕੇ ਨਾਲ ਦਰਿੰਦੇ ਲੋਕ, ਸੱਚੀ ਗੱਲ ਹੈ।
ਲੋਕ।
ਹਾਂ, ਇਹ ਲਓ, ਇੱਕ ਦੀ ਜਾਨ ਬਚ ਗਈ, ਹੁਣ ਦੂਜਾ ਰਹਿ ਗਿਆ।
ਬਲੈਕ ਹੀ ਹੈ ਇਹ।
ਦੂਜੇ ਤਾਂ ਦੇਖੀਏ।
ਹੈਂ?
ਦੂਜੇ ਦੀ ਨਹੀਂ ਬਣਨਾ ਅਗਰ ਬਹੁਤ ਉੱਚਾ ਉਹ।
ਉਚਾਈ ਜ਼ਿਆਦਾ ਨਾ ਮੈਂ।
ਇਹਦਾ ਲਾ- ਹੁਣ ਆਪੇ ਹੋ ਜਾਣਾ ਤਾਂ ਸੈਟਿੰਗ।
ਨਹੀਂ ਯਾਰ, ਇਹ ਤਾਂ ਕੁ- ਕੁੱਤੇ ਨੇ ਖਾ ਜਾਣਾ ਕਿਸੇ ਨੇ।
ਨਹੀਂ, ਕੁੱਤੇ ਕੱਤੇ ਤੇ ਕਿੱਥੇ ਆਂਦੇ ਨੇ ਹੁਣ?
ਆ ਮਹਾਰਾਜ ਦੀ ਦੇਣ ਆ।
ਨਾ ਮੋਟਰ ਦੇ ਅੰਦਰ ਛੱਡ ਦਿੰਦੇ ਯਾਰ, ਮੈਂ ਚੱਕ ਨੂੰ।
ਮੋਟਰ ਦੇ ਅੰਦਰ ਛੱਡ ਦੇ।
ਮੋਟਰ ਦੇ ਅੰਦਰ ਛੱਡ ਦੋ।
ਸਮੋਦ ਕੱਪੜਾ ਕਿੱਥੇ ਕੱਪੜਾ?
ਉਹ ਕੱਪੜਾ ਗਿਆ ਜੀ, ਚੱਕ ਲੈ ਵਿਚਾਰਾ, ਉਹ ਡਰਿਆ ਪਿਆ, ਉਹਨੂੰ ਪਤਾ। ਲੋ ਜੀ, ਕੈਂਚੀ ਕਿਹੜਾ ਲੈ ਕੇ ਆਇਆ ਸੀਗਾ ਜੀ? ਇਹ ਫੜੀ ਵਿੱਚ ਕੈਂਚੀ।
ਲੰਘ ਜਾਣਾ ਜਾਨੂੰ।
ਨਹੀਂ ਨਹੀਂ, ਇਹਨੇ ਭਾਜੀ ਹੁਣ ਕਿੱਥੇ ਨਹੀਂ ਜਾਣਾ, ਇਹ ਬਚ ਜਾਣਾ ਇਹਨੇ।
ਬਲੈਕ ਹੀ ਆ, ਫੜ ਲੈ ਫੜ ਲੈ ਬਲੈਕ।
ਉਹ ਯਾਰ ਫੜੋ ਯਾਰ, ਮੈਂ ਨਹੀਂ ਫੜਨਾ।
ਲੈ ਫੜ।
ਬਲੈਕ ਹੀ ਫੜ ਜਾਣਾ ਇਹਨੇ।
ਇਹਨੂੰ ਇਦਾਂ ਚੱਕਣਾ ਤੁਸੀਂ, ਇਹਨੂੰ ਤਾਂ ਕੱਲ ਤੱਕ ਜਿੰਦਾ ਰਹਿਣਾ ਤਾਂ ਉਹਨੇ ਛਡਾਉਣਾ ਦੂਏ ਨੂੰ।
ਦੂਜੀ ਤਰ੍ਹਾਂ
ਮੋਟਰ 'ਚ ਛੱਡੋ, ਮੋਟਰ।
ਲੈ ਕੋਈ ਨਹੀਂ, ਇਹਨੂੰ ਫੜ ਲੈਣਾ, ਅੰਦਰ ਰੱਖ ਲੈਣੇ ਜੀ, ਹੁਣ ਤਾਂ ਕੋਈ ਚੱਕਰ ਨਹੀਂ।
ਬਲੈਕ ਹੀ ਆ, ਸਾਨੂੰ ਫੜਨੇ ਨਹੀਂ ਨਾ ਆਉਂਦੇ।
ਯਾਰ ਇਹ ਤਾਂ ਕੁ- ਕੁੱਤੇ ਨੇ ਖਾ ਜਾਣਾ ਕਿਸੇ ਨੇ।
ਕਾ ਲੱਗੇ ਤਰਨ ਆ ਮਹਾਰਾਜ ਦੀ ਦੇਣ ਆ।
ਆਂਦੇ ਨੇ ਹੁਣ।
ਨਾ ਮੋਟਰ ਦੇ ਅੰਦਰ ਛੱਡ ਦਿੰਦੇ ਯਾਰ, ਮੈਂ ਚੱਕ ਨੂੰ।
ਹਾਂ, ਅੰਦਰ ਛੱਡ ਦੇ।
ਮੋਟਰ ਦੇ ਅੰਦਰ ਛੱਡ ਦੋ।
ਚੱਕ ਚੱਕ
ਚੱਕ ਚੱਕ।
ਕੱਪੜਾ ਗਿਆ ਜੀ, ਚੱਕ ਲੈ ਵਿਚਾਰਾ, ਉਹ ਡਰਿਆ ਪਿਆ।
ਗ੍ਰੈਵਿਟੀ ਦਿਖਾ ਪਿੱਛੇ, ਗ੍ਰੈਵਿਟੀ ਦਿਖਾ।
ਲੋ ਜੀ, ਕੈਂਚੀ ਕਿਹੜਾ ਲੈ ਕੇ ਆਇਆ ਸੀਗਾ ਜੀ? ਇਹ ਫੜੀ ਵਿੱਚ ਕੈਂਚੀ।
ਇਹਨੇ ਲੰਘ ਜਾਣਾ ਜਾਨੂੰ।
ਨਹੀਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਉਹ ਮੂੰਹ ਕਿੱਡਾ ਖਤਰਨਾਕ ਹੈ ਨਾ ਇਹਦਾ।
ਇੱਧਰ ਨੂੰ ਬਣਾ ਲਈ। ਓਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਵੀਰੇ ਆਪਾਂ ਨੇ
ਕੱਟੋ ਇਹਦੀ, ਇਹ ਰੱਸੇ ਕੱਟ।
ਉਹ ਕੈਂਚੀ ਲਿਆ ਵੀਰੇ ਆਪਾਂ ਨੇ।
ਡੋਰ ਆਹੀ ਆ, ਆ ਚੱਕ ਲਓ, ਆ ਚੱਕ ਲਓ, ਆ ਚੱਕ ਲਓ ਮੂਹਰੇ
ਦੇਖੋ।
ਕਿਉਂਕਿ ਨਾ ਬਾਈ ਜੀ, ਪਤਾ ਕਰਨ ਕੇ ਨਾ, ਇਹਨੂੰ ਤੁਸੀਂ ਫੜ ਤੇ ਮੂੰਹ ਤਾਂ ਇਹਦਾ ਕਰ ਲੋਗੇ ਤੁਸੀਂ ਉਹ ਨੰਗਾ, ਇਹਦੀ ਗਰਦਨ ਵੀ ਨਹੀਂ ਹੱਥ ਚ ਆਉਂਦੀ, ਗਰਦਨ ਹੁੰਦੀ ਨਹੀਂ ਨਾ ਇਹਦੀ।
ਸੁਨੱਖਾ ਬਹੁਤ ਆ।
ਹਾਂ, ਸੁਨੱਖਾ ਤਾਂ ਬਹੁਤ ਹੈ।
ਬਹੁਤ ਸੁਨੱਖਾ ਉੱਲੂ।
ਦੇਖੋ ਇਹ ਇਹ ਜੇ ਸੁਨੱਖਾ।
ਇਹ ਕਿੰਨਾ ਸੁਨੱਖਾ ਨਾ।
ਬੰਦੇ ਮਗਨ।
ਇਹ ਦੇਖੋ ਜੀ, ਅੱਜ ਅਸੀਂ ਅ, ਉੱਲੂ ਰੈਸਕਿਊ ਕੀਤਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਜੋ ਚਾਈਨਾ ਡੋਰਾਂ ਜਾਂ ਕੋਈ ਵੀ ਡੋਰਾਂ ਨਾਲ ਪਤੰਗ ਉਡਾਉਂਦੇ ਹਨ, ਥੋੜਾ ਜਾਨਵਰਾਂ ਦਾ ਧਿਆਨ ਕਰਿਆ ਕਰੀਏ। ਇਹ ਬਿਨਾਂ ਜਿਹੜੇ ਝੋਲੀ ਦੇ ਫਕੀਰ ਨੇ, ਨਾ ਕਿਸੇ ਨੂੰ ਆਪਣਾ ਦਰਦ ਦੱਸ ਸਕਦੇ ਨੇ, ਨਾ ਆਪਣਾ ਦੁੱਖ ਕਿਸੇ ਨੂੰ ਦੱਸ ਸਕਦੇ ਨੇ। ਵੀ ਬੇਨਤੀ ਹੈ ਕਿ ਅਸੀਂ ਤਾਂ ਆਪਣੇ ਸ਼ੌਂਕ ਨੂੰ ਪੂਰਾ ਕਰਨ ਵਾਸਤੇ, ਆਨੰਦ ਲੈਣ ਵਾਸਤੇ ਨਾ, ਤੇ ਅਸੀਂ ਕੀ ਕਰਦੇ ਹਾਂ ਕਿ ਇਹਨਾਂ ਜਾਨਵਰਾਂ ਨਾਲ ਬੜਾ ਧੱਕਾ ਕਰਦੇ ਹਾਂ। ਅਸੀਂ ਅੱਜ ਕਿੰਨੀ ਦੇਰ ਦੇ ਲੱਗੇ ਹਾਂ? ਚਾਰ ਵਜੇ ਦੇ ਲੱਗੇ ਹੋਏ ਹਾਂ।
ਹਾਂਜੀ, ਸਾਢੇ ਤਿੰਨ ਚਾਰ ਵਜੇ ਤੇ ਲੱਗੇ ਆ।
ਅਸੀਂ ਦੇਖੋ ਤਿੰਨ ਕਰੀਬਨ ਉਹ ਅ- ਉੱਥੇ ਦੇਖ ਸਕਦੇ ਹੋ ਕਿ ਵੱਡੇ ਵੱਡੇ ਦਰਖਤ ਵੀ ਅਸੀਂ ਗੇਰਤੇ ਨੇ ਇਹਨਾਂ ਦੇ ਚੱਕਰ ਚਾਰ ਦਰਖਤ ਪੱਟਤੇ ਨੇ ਤੇ ਪਲੱਸ ਪਹਿਲਾਂ ਅਸੀਂ ਉਹ ਜ਼ਖਮੀ ਹੋਇਆ ਪਿਆ ਸੀ ਕਾਂ, ਉਹ ਕੋਟੜੀ 'ਚ ਬੰਦ ਕੀਤਾ।
ਦਰਖਤ ਪੱਟਤੇ ਸੀ।
ਹੁਣ ਅਸੀਂ ਇਹ ਉੱਲੂ ਹੈ ਵਿਚਾਰਾ, ਇਹ ਵੀ ਕੱਲ ਦਾ ਰਾ- ਫਸਿਆ ਹੋਇਆ ਸੀਗਾ, ਇਹ ਸਾਡੀ ਅੱਜ ਨਜ਼ਰ ਪੈ ਗਈ ਤੇ ਅਸੀਂ ਲੱਗੇ ਹੋਏ ਸੀ ਇਹਨੂੰ ਛੱਡ ਛਡਵਾਉਣ ਵਾਸਤੇ। ਬੇਨਤੀ ਹੈ ਸਾਰਿਆਂ ਨੂੰ ਕਿ ਬਈ ਇਹ ਨਾ ਕਰਿਆ ਕਰੋ ਤੇ ਥੋੜਾ ਜਿਹਾ ਸਿਆਣੇ ਬਣੋ। ਜੋ ਕੁਛ ਹੈ ਕੁਦਰਤ ਦੇ ਵਿੱਚ ਹੀ ਹੈ, ਇਹ ਪ੍ਰਮਾਤਮਾ ਦੇ ਬਖਸ਼ੇ ਹੋਏ ਜੀ ਨੇ ਤੇ ਇਹਨਾਂ ਨੂੰ ਵੀ ਜ਼ਿੰਦਗੀ ਜੀਣ ਦਾ ਸਭ ਬਖਸ਼ੋ ਮੌਕਾ। ਤੇ ਇਹ ਦੇਖੋ ਜੀ ਉੱਲੂ, ਅਸੀਂ ਇਹਨੂੰ ਹੁਣ ਇੱਥੇ ਛੱਡਤਾ।